ਬੀਤੀ ਸ਼ਾਮ ਇੱਕ ਸਬਜ਼ੀ ਵੇਚਣ ਵਾਲੇ ਤੋਂ ਤਿੰਨ ਲੁਟੇਰਿਆਂ ਨੇ ਹਜ਼ਾਰਾਂ ਦੀ ਨਗਦੀ ਤੇ ਮਹਿੰਗਾ ਮੋਬਾਈਲ ਖੋਹ ਦਾ ਸਮਾਚਾਰ ਮਿਲਿਆ ਜਾਣਕਾਰੀ ਦਿੰਦਿਆਂ ਪੀੜਤ ਸ਼ਿਵ ਨਰੈਨ ਵਾਸੀ ਦਿয়ালਪੁਰ ਥਾਣਾ ਫਿਲੌਰ ਨੇ ਦੱਸਿਆ ਕਿ ਮੈਂ ਆਪਣੇ ਮੋਟਰਸਾਈਕਲ ਤੇ ਸਬਜ਼ੀ ਵੇਚ ਕੇ ਅਪਰਾ ਤੋਂ ਸੁਲਤਾਨਪੁਰ ਤੋਂ ਹੁੰਦਾ ਹੋਇਆ ਆਪਣੇ ਪਿੰਡ ਦਿয়ালਪੁਰ ਨੂੰ ਜਾ ਰਿਹਾ ਸੀ ਤੇ ਜਦੋਂ ਮੈਂ ਸੁਲਤਾਨਪੁਰ ਕੋਲ ਪੁੱਜਾ ਤਾਂ ਪਿੱਛੇ ਇੱਕ ਮੋਟਰਸਾਈਕਲ ਤੇ ਤਿੰਨ ਨੌਸਵੰਦ ਆਏ ਉਹਨਾਂ ਨੇ ਮੂਹਲ ਭੇਟੇ ਸਨ ਤੇ ਮੈਨੂੰ ਦਾਤਰ ਦਿਖਾ ਕੇ ਕਹਿੰਦੇ ਦੇ ਦੇ ਜੋ ਤੇਰੇ ਕੋਲ ਹੈ ਤਾਂ ਮੈਂ ਨਾ ਨਾ ਕੀਤੀ ਤਾਂ ਉਹਨਾਂ ਦਾਦਰ ਹਵਾ ਚ ਲਹਿਰਾਇਆ ਤੇ ਮੇਰੀ ਜੇਬ ਵਿੱਚੋਂ 10000 ਰੁਪਏ ਨਕਦ ਤੇ ਮਹਿੰਗੇ ਭਾ ਦਾ ਮੋਬਾਈਲ ਖੋ ਕੇ ਫਰਾਰ ਹੋ ਗਏ ਤੇ ਮੈਂ ਗਰੀਬ ਬੰਦਾ ਸਬਜ਼ੀ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਿਆ ਹਾਂ ਇਸ ਦੀ ਰਿਪੋਰਟ ਅਪਰਾ ਪੁਲਿਸ ਚੌਂਕੀ ਵਿੱਚ ਦਰਜ ਕਰਵਾ ਦਿੱਤੀ ਹੈ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਲਾਕੇ ਦੀਆਂ ਲਿੰਕ ਸੜਕਾਂ ਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਹਰ ਰੋਜ਼ ਹੋ ਰਹੀਆਂ ਲੁੱਟਖੋ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ ਜੋ ਲੁੱਟੂ ਕੋ ਕਰਦੇ ਹਨ ਉਹਨਾਂ ਨੂੰ ਫੜ ਕੇ ਸਖਤ ਕਾਰਵਾਈ ਕੀਤੀ ਜਾਵੇ। ਨਾ ਮੇਰਾ ਜੀ ਸ਼ਿਵਨਰੈਣ ਨਾਵਾ ਤੇ ਸਾਡਾ ਪਿੰਡ ਕਿਹੜਾ ਹੈ? ਸਾਡਾ ਪਿੰਡ ਦਿয়ালਪੁਰ ਆ। ਠੀਕ ਹੈ ਜੀ। ਤੇ ਅਸੀਂ ਫੇਰੇ ਦਾ ਕੰਮ ਕਰਦੇ ਹਾਂ ਸਬਜ਼ੀ ਵੇਚਣ ਦਾ। ਹਾਂ ਜੀ ਵੇਚੂਗਾ ਠੀਕ ਹੈ ਜੀ। ਹਾਂ ਜੀ ਟੈਂਪਾਸ ਕਰੀਦਾ ਮਾਲਕ ਦੇ ਆਸਰੇ ਨਾਲ ਕਿ ਅਸੀਂ ਦਿয়ালਪੁਰ ਤੋਂ ਅਪਰੇ ਤੋਂ ਮੰਡੀ ਮੰਡੀ ਤੋਂ ਆਪਣਾ ਫਿਰ ਅਸੀਂ ਪਿੰਡ ਨੂੰ ਆ ਰਹੇ ਸੀਗੇ ਠੀਕ ਹੈ ਜੀ ਤੇ ਸਾਢੇ ਪੰਜ ਦਾ ਟਾਈਮ ਆ ਜੀ ਠੀਕ ਹੈ ਜੀ ਤੇ ਉਹ ਸਾਡੇ ਮਗਰ ਬੰਦਿਆ ਨੇ ਆਣ ਕੇ ਤਿੰਨਾਂ ਨੇ ਸਾਡੇ ਬੋਰੇ ਆਣ ਕੇ ਨਹਿਰ ਤੋਂ ਮਤਲਬ ਉਤਰ ਗਿਆ ਮੋਟਰ ਸਰ ਬੋਰੇ ਲਾ ਲਿਆ ਆਪਣੀ ਅੱਛਾ ਜੀ ਤੇ ਮੈਨੂੰ ਕਹਿੰਦੇ ਵੀ ਜੋ ਹੈਗਾ ਤੇਰੇ ਕੋ ਕੱਢ ਦੇ ਅੱਛਾ ਜੀ ਤੇ ਫਿਰ ਉਹ ਇਸ ਕਰਕੇ ਕਹਿਣ ਲੱਗੇ ਤਾਂ ਅਸੀਂ ਜੀ ਮਤਲਬ ਕਿ ਦੇਖ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਥੋੜਾ ਥੋੜਾ ਬਈ ਆ ਇਕੱਠੇ ਕਰਦੇ 10000 ਰੁਪਏ ਤੇ ਸਾਡੇ ਕੋ ਭਰਾਵਾ ਕੀ ਆ ਹਾਂ ਤੇ ਫਿਰ ਉਹ ਨਹੀਂ ਮਤਲਬ ਕਿ ਦਾਤ ਕੱਢਿਆ ਇੱਕ ਬੰਦੇ ਨੇ ਕਿਹਾ ਉਹਨਾਂ ਜੋ ਵੀ ਦਾਤ ਕੱਢ ਬੀ ਇਹਦੇ ਮਾਰਕ ਆ ਇਹਨਾਂ ਫੇਰ ਦੇਣੇ ਪੈਸੇ ਤੈਨੂੰ ਤੇ ਮੈਂ ਜੀ ਫਿਰ ਉਹ ਉਹਦੇ ਦਾਤ ਦੇ ਕੇ ਫੇਉਣੀ ਮੇਰਾ ਮਤਲਬ ਕਿ ਇਹ ਮੋਬਾਈਲ ਵੀ ਖੋ ਲਿਆ ਤੇ ਉਹ ਉਹ ਮੋਬਾਈਲ ਸੀਗਾ 13000 ਦਾ ਤੇ ਬਾਕੀ 10000 ਰੁਪਿਆ ਮੈਂ ਕਿਸੇ ਨੂੰ ਦੇਣਾ ਸੀਗਾ ਮੇਰੇ ਕੋਲ ਸੀ ਜੇਬ ਦੇ ਵਿੱਚ ਅੱਛਾ ਜੀ ਤੇ ਉਹ ਵੀ ਕੱਢ ਲਿਆ ਅੱਛਾ ਜੀ ਤੇ ਬਾਕੀ ਫਿਰ ਮੈਨੂੰ ਇਦਾਂ ਡਰਾ ਕੇ ਮਤਲਬ ਕਿ ਸਾਰੇ ਪੈਸੇ ਖੋਏ ਗਏ ਆ ਤੇ ਸਾਡੀ ਮਿਹਰਬਾਨੀ ਆ ਮਦਰ ਕੇ ਕੈਮਰਾ ਜੀ ਜਿਹੜਾ ਹੈ ਉਹ ਮੁੰਡੇ ਨੌਜਵਾਨ ਆਏ ਆ ਕਿ ਉਹਨਾਂ ਨੇ ਮੂੰਹ ਟਕਿ ਹੋਏ ਸਕੇ ਹਾਂਜੀ ਹਾਂਜੀ ਉਹ ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ ਉਹ ਜੀ ਕਾਲੇ ਲਗਨ ਦਾ ਕੱਪੜੇ ਸੀਗਾ ਸਪਲੈਂਡਰ ਤੇ ਮੈਂ ਨੰਬਰ ਨਹੀਂ ਦਾ ਦੇਖ ਸਕਿਆ ਕਿ ਤੇ ਜਦ ਮੇਰੇ ਤੇ ਉਹ ਉਹ ਨਹੀਂ ਉਹ ਦਾਤ ਮਦਰ ਕੇ ਤਾਣਿਆ ਠੀਕ ਹੈ ਤੇ ਫਿਰ ਉਹ ਵੀ ਦੂਜੇ ਬੰਦੇ ਨੇ ਮੇਰੀ ਜੇਬ ਦੇ ਵਿੱਚੋਂ ਮੋਬਾਈਲ ਵੀ ਕੱਢ ਲਿਆ ਤੇ ਪੈਸੇ ਵੀ ਕੱਢ ਲਿਆ ਤੇ ਤੇ ਬਾਕੀ ਲਾਇਸੈਂਸ ਵੀ ਉਸ ਕਾਪੀ ਦੇ ਵਿੱਚ ਆ ਤੇ ਬਾਕੀ ਧਾਰ卡ਟ ਵੀ ਹੈਗਾ ਯਾਰ ਸਾਰੇ ਜ਼ਰੂਰੀ ਕਾਗਜ਼ ਉਹਦੇ ਵਿੱਚ ਹੀ ਆ ਹਾਂਜੀ ਵਿੱਚੇ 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 ਤੇ ਤੁਸੀਂ ਇਸ ਘਟਨਾ ਸੰਬੰਧੀ ਕੋ ਰਿਪੋਰਟ ਵੀ ਲਿਖਾਈ ਹੈ ਹਾਂਜੀ ਅਸੀਂ ਅਪਰੇ ਜਾ ਕੇ ਤੇ ਉਹ ਉਹੀ 5:30 ਵਜੇ ਇਹ ਤੇ ਵਾਕਾ ਹੋਇਆ ਅਸੀਂ 6:00 ਵਜੇ ਜਾ ਕੇ ਅਪਰੇ ਜਾ ਕੇ ਰਿਪੋਰਟਰ ਜ ਆਪਣੀ ਦਨਖਾ ਕੇ ਆਏ ਆ ਤੇ ਫੇਰ ਵੀ ਨਹੀਂ ਸਾਨੂੰ ਕਿਹਾ ਵੀ ਤੁਸੀਂ ਮੌਕਾ ਦਿਖਾਓ ਫਿਰ ਅਸੀਂ ਉਹਨਾਂ ਨੂੰ ਨਾਲ ਜਾ ਕੇ ਉੱਥੇ ਮੌਕਾ ਦਿਖਾ ਲਿਆ ਤੇ ਫਿਰ ਉਹ ਨਹੀਂ ਮੰਨ ਲਿਆ ਹਜੇ ਤਾਂ ਹੀ ਕੁਝ ਨਹੀਂ ਕੀਤਾ ਹੈਗਾ ਬਈ ਵੀ ਬਾਕੀ ਸਾਡੀ ਇਹ ਬੇਨਤੀ ਆ ਵੀ ਇਦਾਂ ਦੇ ਬੰਦਿਆਂ ਦੇ ਨੱਥ ਪਾਈ ਪਾਈ ਜਾਵੇ ਤੇ ਬਾਕੀ ਆਪਾਂ ਗਰੀਬ ਆਦਮੀਆਂ ਜੀ ਆਪਾਂ ਤਾਂ ਇਹ ਉਹੀ ਕਰਨਾ ਉਹੀ ਖਾਣਾ ਤੇ ਤੇ ਸਾਨੂੰ ਤਾਂ ਬਹੁਤ ਮਤਲਬ ਕੇ ਨਹੀਂ ਉਹ ਧੱਕਾ ਲਾਤਾ ਮਤਲਬ ਕਿ ਤੇਰਾ 10000 ਦਾ ਮੋਬਾਈਲ ਸਿਗਾ ਬਾਕੀ ਬਾਕੀ ਪੈਸੇ ਸੀਗੇ ਅਸੀਂ ਕਿਸੇ ਦੇ ਦੇਣੇ ਸੀਗੇ ਤੇ ਆਪਣੇ ਉਹ ਵੀ ਸਾਰੇ ਲੁੱਟ ਲਿਆ ਆ ਕਿ ਵੀ ਸਾਡੀ ਹੁਣ ਮਿਹਨਤ ਆ ਗਈ ਮਤਲਬ ਕਿ ਇਸ ਕਰਕੇ ਵੀ ਇਦਾਂ ਦੇ ਬੰਦਿਆਂ ਨੂੰ ਪੁਲਿਸ ਨੂੰ ਵੀ ਬੇਨਤੀ ਆ ਵੀ ਸਾਰਿਆਂ ਨੂੰ ਵੀ ਇਹ ਇਹਨਾਂ ਨੂੰ ਕਿ ਫੜਨਾ ਚਾਹੀਦਾ